ਵੋਟਾਂ ਵਾਲਿਆਂ ਨੇ ਪੈਰੀ ਹੱਥ ਲਾ ਲਾ ਬਾਬੇ ਬਖਤੌਰੇ ਦੇ ਪਾ ਦਿੱਤੀ ਧਰਨ। ਜੀ ਹਾਂ, ਤੁਸੀਂ ਸੱਚ ਸੁਣਿਆ, ਕਿਉਂਕਿ ਬਾਬਾ ਬਖਤੌਰਾ ਅਕਸਰ ਰਾਹ ਤੇ ਕੁਰਸੀ ਲਾ ਕੇ ਬੈਠਦਾ ਸੀ ਤੇ ਜਿਹੜਾ ਵੀ ਵੋਟਾਂ ਵਾਲਾ ਆਉਂਦਾ ਸੀ ਬਾਬੇ ਦੇ ਪੈਰਾਂ 'ਚ ਪੈਂਦਾ ਸੀ ਆ ਕੇ ਆ ਕੇ ਵੋਟ ਜੀ ਸਾਨੂੰ ਪਾਇਓ, ਸਾਨੂੰ ਪਾਇਓ। ਤਾਂ ਬਾਬੇ ਨੇ ਅੱਕ ਕੇ ਫੈਸਲਾ ਕੀਤਾ ਕਿ ਹੁਣ ਉਹ ਅੰਦਰ ਹੀ ਬੈਠਿਆ ਕਰੂਗਾ। ਜਦੋਂ ਕੁਰਸੀ ਚੱਕ ਕੇ ਬਾਬਾ ਬਖਤੌਰਾ ਅੰਦਰ ਜਾਣ ਲੱਗਿਆ ਤਾਂ ਬਾਬੇ ਦੇ ਧਰਨ ਪੈ ਗਈ। ਹੁਣ ਬਾਬਾ ਬਖਤੌਰਾ ਨਾਲੇ ਤਾਂ ਧਰਨ ਕੱਢ ਰਿਹਾ, ਨਾਲੇ ਵੋਟਾਂ ਵਾਲਿਆਂ ਨੂੰ ਗਾਲਾਂ ਕੱਢ ਰਿਹਾ। ਕਹਿੰਦਾ ਮੇਰੇ ਸਾਲਿਆਂ ਨੇ ਅੱਗੇ ਤਾਂ ਮੈਨੂੰ ਆ ਕੇ ਕਦੇ ਪੁੱਛਿਆ ਨਹੀਂ ਵੀ ਤੇਰਾ ਜਰਦੇ ਵਾਲਾ ਪੂੜਾ ਮੁੱਕਿਆ ਹੋਇਆ ਜਾਂ ਹੈਗਾ ਤੇਰੇ ਕੋਲ। ਹੁਣ ਕਹਿੰਦਾ ਮੈਂ ਵੋਟ ਵੀ ਉਹ ਨਹੀਂ ਪਾਉਂ ਜਿਹੜਾ ਮੈਨੂੰ ਜਰਦੇ ਦਾ ਪੂੜਾ ਲਿਆ ਕੇ ਦੂ। ਹੁਣ ਦੇਖਣਾ ਅੱਗੇ ਫੈਸਲਾ ਕੀ ਹੁੰਦਾ। ਕੱਲ ਨੂੰ ਵੋਟਾਂ ਨੇ, ਦੇਖਦੇ ਆ ਫਿਰ ਬਾਬੇ ਬਖਤੌਰੇ ਦੀ ਵੋਟ ਕਿਹੜੀ ਪਾਰਟੀ ਵੱਲ ਜਾਂਦੀ ਹੈ ਤੇ ਕਿਹੜੀ ਪਾਰਟੀ ਵੱਲੋਂ ਬਾਬੇ ਬਖਤੌਰੇ ਨੂੰ ਜਰਦੇ ਦਾ ਪੂੜਾ ਭੇਜਿਆ ਜਾਂਦਾ ਹੈ। ਐਕਟਿਵਾ ਵਾਲੀ ਕੁੜੀ ਨੇ ਦੁਕਾਨ ਦੇ ਮੂਹਰੇ ਬੈਠੇ ਬਜ਼ੁਰਗਾਂ ਤੇ ਚੜਾਈ ਸਕੂਟਰੀ, ਬ੍ਰੇਕਾਂ ਦੀ ਜਗ੍ਹਾ ਮਾਰੀਆਂ ਚੀਕਾਂ। ਜਦੋਂ ਉਸ ਨੂੰ ਪੁੱਛਿਆ ਗਿਆ ਭਾਈ ਕੀ ਗੱਲ ਹੋ ਗਈ, ਤਾਂ ਟੁੱਟ ਕੇ ਸਗੋਂ ਉਹਨਾਂ ਨੂੰ ਹੀ ਪੈ ਗਈ। ਕਹਿੰਦੀ ਅੰਕਲ ਉਹਨਾਂ ਨੂੰ ਦੁਕਾਨ ਦੇ ਅੰਦਰ ਬੈਠਣਾ ਚਾਹੀਦਾ ਸੀ, ਮੈਂ ਤਾਂ ਆਪਦੇ ਰਾਹ ਹੀ ਆ ਰਹੀ ਸੀ। ਇੱਥੋਂ ਇਹ ਸਾਬਤ ਹੁੰਦਾ ਹੈ ਕਿ ਜਨਾਨੀਆਂ ਤੋਂ ਜਿੱਤਣਾ ਬਹੁਤ ਔਖਾ ਪਈ, ਇਹਨਾਂ ਤੋਂ ਬੰਦਾ ਬਚ ਕੇ ਹੀ ਰਹੇ। ਸ਼ਰਾਬ ਪੀ ਕੇ ਔਰਤ ਨੇ ਕੁੱਟਿਆ ਆਪਣਾ ਘਰ ਵਾਲਾ। ਜੀ ਤੁਸੀਂ ਸੱਚ ਸੁਣਿਆ, ਕਿਉਂਕਿ ਪਹਿਲਾਂ ਘਰ ਵਾਲਾ ਔਰਤ ਨੂੰ ਕੁੱਟਦਾ ਸੀ ਤਾਂ ਔਰਤ ਦਾ ਸਬਰ ਦਾ ਬੰਨ ਟੁੱਟ ਗਿਆ, ਤਾਂ ਅੱਜ ਉਹਨੇ ਵੀ ਦੋ ਪੈਗ ਲਾ ਕੇ ਘਰ ਵਾਲਾ ਵੱਢ ਸੁੱਟਿਆ। ਲੱਤਾਂ, ਮੁੱਕੀਆਂ, ਗਾਲਾਂ, ਇਹ ਹਥਿਆਰ ਸਾਰੇ ਵਰਤੇ ਗਏ। ਹੁਣ ਘਰ ਵਾਲਾ ਡਰਿਆ ਹੋਇਆ ਹੈ ਕਿ ਉਹ ਇਹ ਵੀ ਕਹਿ ਰਿਹਾ ਹੈ ਤੇ ਮੈਂ ਦਾਰੂ ਕਹਿੰਦਾ ਛੱਡ ਦੇਵਾਂਗਾ। ਇਸ ਦਾ ਮਤਲਬ ਹੁਣ ਇਹ ਹੈ ਕਿ ਲੱਤਾਂ ਦੇ ਭੂਤ ਨੇ ਜਿਹੜੇ ਉਹ ਲੱਤਾਂ ਨਾਲ ਹੀ ਮੰਨਦੇ ਨੇ। ਪਰਾਈ ਔਰਤ ਨਾਲ ਕਾਰ ਵਿੱਚ ਬੈਠਾ ਸੀ ਘਰ ਵਾਲਾ, ਘਰ ਵਾਲੀ ਨੇ ਚੂਹੇ ਵਾਂਗੂ ਉੱਤੇ ਜਾ ਦਬੋਚਿਆ। ਪਹਿਲਾਂ ਗੱਡੀ ਭੰਨੀ, ਫਿਰ ਘਰ ਵਾਲਾ ਭੰਨਿਆ, ਫਿਰ ਕੱਢੀਆਂ ਭੈੜੀਆਂ ਭੈੜੀਆਂ ਗਾਲਾਂ। ਕਹਿੰਦੀ ਗੂੰ ਖਾਣਿਆ, ਖੇ ਖਾਣਿਆ, ਮੈਂ ਕਿੱਥੇ ਤੇਰੇ ਨਾਲ ਆ ਕੇ ਫਸ ਗਈ ਵੇ, ਤੇਰਾ ਬੇੜਾ ਵਹਿ ਜੇ, ਤੇਰਾ ਬੇੜਾ ਗਰਕ ਹੋ ਜੇ। ਹੁਣ ਕਹਿੰਦੇ ਘਰ ਵਾਲਾ ਪਾਣੀ ਲੱਭ ਰਿਹਾ ਨੱਕ ਡਬੋ ਕੇ ਮਰਨ ਲਈ। ਖਬਰਾਂ ਸਮਾਪਤ ਨੇ। ਲਾਈਕ, ਸ਼ੇਅਰ, ਸਬਸਕ੍ਰਾਈਬ ਜਰੂਰ ਕਰਿਓ ਜੇ ਖਬਰਾਂ ਚੰਗੀਆਂ ਲੱਗੀਆਂ।